ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਲੇਖ ਵੀਡੀਓ ਦੇ ਅਗਲੇ ਪਾਰਟ ਬਾਰੇ। ਜਦੋਂ ਸੰਦੀਪ ਆਪਣੀ ਸੱਸ ਦੇ ਘਰੋਂ ਵਾਪਸ ਆਉਂਦੀ ਹੈ ਤੇ ਮਾਮਾ ਮਾਮੀ ਜਿਹੜਾ ਰਿਸ਼ਤਾ ਉਹਦੇ ਵਾਸਤੇ ਲੈ ਕੇ ਆਉਂਦੇ ਹਨ ਤੇ ਸੰਦੀਪ ਉਸ ਲਈ ਕਰ ਦਿੰਦੀ ਹੈ ਕੋਰੀ ਨਾ। ਤੇ ਇਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ, ਇਸ ਦੀ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੱਸਦੇ ਹਾਂ ਤੇ ਸੰਦੀਪ ਨੇ ਨਾ ਕਿਉਂ ਕੀਤੀ, ਇਸ ਬਾਰੇ ਵੀ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਕਿ ਅੱਗੇ ਵੀ ਤੁਹਾਨੂੰ ਇਹੋ ਜਿਹੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਸੰਦੀਪ ਆਪਣੀ ਸੱਸ ਘਰੋਂ ਨਿਰਾਸ਼ ਹੋ ਕੇ ਆਉਂਦੀ ਹੈ ਤੇ ਉਹ ਇਹ ਸੋਚਣ ਲੱਗ ਜਾਂਦੀ ਹੈ ਕਿ ਹੁਣ ਮੈਂ ਕਿੱਥੇ ਜਾਊਂਗੀ, ਹੁਣ ਪਤਾ ਨਹੀਂ ਮੇਰੇ ਨਾਲ ਕੀ ਹੋਵੇਗਾ। ਮੈਂ ਤਾਂ ਇਹ ਸੋਚਿਆ ਸੀ ਕਿ ਮੈਂ ਆਪਣੀ ਸੱਸ ਘਰ ਜਾ ਕੇ ਰਵਾਂਗੀ ਤੇ ਆਪਣੇ ਭਰਾ ਭਰਜਾਈ ਤੋਂ ਦੂਰ ਹੋ ਕੇ ਆਪਣੀ ਜ਼ਿੰਦਗੀ ਆਰਾਮ ਨਾਲ ਬਤੀਤ ਕਰਾਂਗੀ, ਪਰ ਹੁਣ ਸੱਸ ਦੇ ਮਨਾ ਕਰਨ ਤੋਂ ਬਾਅਦ ਉਹ ਦੁਬਾਰਾ ਤੋਂ ਨਿਰਾਸ਼ ਹੋ ਕੇ ਆ ਜਾਂਦੀ ਹੈ ਤੇ ਉੱਥੇ ਹੀ ਰਹਿਣ ਨੂੰ ਮਜਬੂਰ ਹੋ ਜਾਂਦੀ ਹੈ। ਇੰਨੇ ਨੂੰ ਮਾਮਾ ਮਾਮੀ ਆਉਂਦੇ ਹਨ ਤੇ ਕਹਿੰਦੇ ਹਨ ਕਿ ਅਸੀਂ ਸੰਦੀਪ ਲਈ ਇੱਕ ਰਿਸ਼ਤਾ ਲੈ ਕੇ ਆਏ ਹਾਂ, ਜਿਸ ਨੂੰ ਸੁਣ ਕੇ ਸੰਦੀਪ ਹੈਰਾਨ ਰਹਿ ਜਾਂਦੀ ਹੈ ਤੇ ਉਹ ਪੁੱਛਦੀ ਹੈ ਕਿ ਕਿਹੜਾ ਰਿਸ਼ਤਾ, ਮੈਂ ਕਿਸੇ ਨਾਲ ਕੋਈ ਵਿਆਹ ਨਹੀਂ ਕਰਾਉਣਾ, ਮੈਂ ਸਿਰਫ ਆਪਣੀ ਧੀ ਦੀ ਜ਼ਿੰਦਗੀ ਦੇਖਣੀ ਹੈ। ਤੇ ਇਹ ਗੱਲਾਂ ਸੁਣ ਕੇ ਸੋਨੂੰ ਕਹਿੰਦਾ ਹੈ ਕਿ ਅਸੀਂ ਵੀ ਤੇਰੇ ਭਲੇ ਲਈ ਹੀ ਸੋਚ ਰਹੇ ਹਾਂ। ਮਾਮਾ ਮਾਮੀ ਕਹਿੰਦੇ ਹਨ ਕਿ ਪਹਿਲਾਂ ਤਾਂ ਤੇਰੇ ਨਾਲ ਕੋਈ ਰਿਸ਼ਤਾ ਜੋੜਨ ਨੂੰ ਤਿਆਰ ਨਹੀਂ, ਜਿਸ ਨਾਲ ਵੀ ਅਸੀਂ ਗੱਲ ਕਰਦੇ ਹਾਂ ਉਹ ਕੋਰੀ ਨਾ ਕਰ ਦਿੰਦਾ ਹੈ, ਕਿਉਂਕਿ ਕੋਈ ਵੀ ਤੇਰੀ ਕੁੜੀ ਨੂੰ ਨਹੀਂ ਰੱਖਣਾ ਚਾਹੁੰਦਾ। ਹਰ ਕੋਈ ਇਹ ਚਾਹੁੰਦਾ ਹੈ ਕਿ ਅਸੀਂ ਸਿਰਫ ਕੁੜੀ ਨਾਲ ਹੀ ਵਿਆਹ ਕਰਾਈਏ, ਪਰ ਜਿੱਥੇ ਹੁਣ ਅਸੀਂ ਤੇਰਾ ਰਿਸ਼ਤਾ ਕਰਨ ਲੱਗੇ ਹਾਂ ਉਸ ਦੇ ਕੋਲ ਆਪਣਾ ਵੀ ਇੱਕ ਮੁੰਡਾ ਹੈ ਤੇ ਉਹ ਤੇਰੀ ਕੁੜੀ ਰੱਖਣ ਨੂੰ ਵੀ ਤਿਆਰ ਹੈ। ਪਰ ਸੰਦੀਪ ਇਹ ਗੱਲ ਸੁਣ ਕੇ ਹੈਰਾਨ ਰਹਿ ਜਾਂਦੀ ਹੈ ਤੇ ਮਾਮਾ ਮਾਮੀ ਨੂੰ ਕਹਿ ਦਿੰਦੀ ਹੈ ਕਿ ਮੈਂ ਕਿਸੇ ਨਾਲ ਕੋਈ ਵਿਆਹ ਨਹੀਂ ਕਰਾਉਣਾ ਤੇ ਮੈਂ ਕਦੇ ਵੀ ਆਪਣੀ ਧੀ ਤੋਂ ਅਲੱਗ ਨਹੀਂ ਰਹਿ ਸਕਦੀ, ਤੇ ਮੈਨੂੰ ਤਾਂ ਤੁਸੀਂ ਕੀ ਸੋਚਦੇ ਹੋ ਕਿ ਜਿਹੜਾ ਬੰਦਾ ਮੈਨੂੰ ਵਿਆਹ ਕੇ ਲੈ ਕੇ ਜਾਏਗਾ ਉਹ ਮੇਰੀ ਧੀ ਨੂੰ ਖੁਸ਼ੀਆਂ ਦੇ ਪਾਊਗਾ? ਤੇ ਇਹ ਗੱਲਾਂ ਸੁਣ ਕੇ ਸੋਨੂੰ ਤੇ ਜੀਤਾ ਬਹੁਤ ਗੁੱਸੇ ਹੋ ਜਾਂਦੇ ਹਨ ਤੇ ਕਹਿਣ ਲੱਗ ਜਾਂਦੇ ਹਨ ਕਿ ਹਾਂ, ਤੂੰ ਤੇ ਹਮੇਸ਼ਾ ਹੀ ਸਾਡੇ ਸਿਰ 'ਚ ਸਵਾਹ ਪਵਾਉਣ ਦੀ ਸੋਚੀ ਹੋਈ ਹੈ। ਪਹਿਲਾਂ ਤੂੰ ਆਪਣੇ ਸੱਸ ਕੋਲੋਂ ਸਾਰਾ ਹਿੱਸਾ ਲੈ ਕੇ ਇੱਥੇ ਆ ਗਈ, ਹੁਣ ਜਦੋਂ ਤੇਰੇ ਖਰਚੇ ਸਾਡੇ ਅਸੀਂ ਕਰ ਰਹੇ ਹਾਂ ਤਾਂ ਵੀ ਤੂੰ ਸਾਡੇ ਨਾਲ ਲੜਦੀ ਰਹਿੰਦੀ ਹੈ। ਇਹ ਸਾਰੀਆਂ ਗੱਲਾਂ ਸੁਣ ਕੇ ਸੰਦੀਪ ਬਹੁਤ ਹੈਰਾਨ ਹੋ ਜਾਂਦੀ ਹੈ। ਉਹ ਤਾਂ ਸੋਚਦੀ ਹੈ ਕਿ ਮੇਰਾ ਭਰਾ ਮੇਰੇ ਬਾਰੇ ਕੀ ਸੋਚ ਰਿਹਾ ਹੈ, ਉਹ ਮੈਨੂੰ ਇਸ ਘਰ ਵਿੱਚੋਂ ਕੱਢਣ ਲਈ ਕਿੰਨੀ ਕਾਹਲੀ ਕਰ ਰਿਹਾ ਹੈ। ਤੇ ਮਾਮਾ ਮਾਮੀ ਸੰਦੀਪ ਨੂੰ ਸਮਝਾਉਂਦੇ ਹਨ ਕਿ ਜੇਕਰ ਤੂੰ ਇਸ ਰਿਸ਼ਤੇ ਨੂੰ ਵੀ ਨਾ ਕਰ ਦਿੱਤੀ ਤੇ ਅੱਗੇ ਆਉਣ ਵਾਲੇ ਵਕਤ ਵਿੱਚ ਪਤਾ ਨਹੀਂ ਕੋਈ ਹੋਰ ਤੇਰੇ ਨਾਲ ਰਿਸ਼ਤਾ ਕਰਨ ਨੂੰ ਮੰਨੇ ਜਾਂ ਨਾ ਮੰਨੇ। ਇਹ ਸਾਰੀਆਂ ਗੱਲਾਂ ਸੁਣ ਕੇ ਸੰਦੀਪ ਬਹੁਤ ਰੋਣ ਲੱਗ ਜਾਂਦੀ ਹੈ ਤੇ ਉਦਾਸ ਹੋ ਜਾਂਦੀ ਹੈ ਤੇ ਸੋਚਦੀ ਹੈ ਕਿ ਹੁਣ ਮੈਂ ਕੀ ਕਰਾਂ ਕਿ ਜਿਸ ਕਾਰਨ ਇਹ ਮੇਰਾ ਇੱਥੇ ਰਿਸ਼ਤਾ ਨਾ ਕਰਨ। ਤਾਂ ਸੰਦੀਪ ਇੱਕ ਫੈਸਲਾ ਕਰਦੀ ਹੈ, ਉਹ ਕਹਿ ਦਿੰਦੀ ਹੈ ਕਿ ਮੈਂ ਇੱਥੇ ਕੋਈ ਵਿਆਹ ਨਹੀਂ ਕਰਨਾ ਤੇ ਨਾ ਹੀ ਮੈਨੂੰ ਕੋਈ ਮਜਬੂਰ ਕਰੇ। ਜੇਕਰ ਕਿਸੇ ਨੇ ਮੈਨੂੰ ਮਜਬੂਰ ਕੀਤਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਤੇ ਉਹ ਸੋਨੂੰ ਜੀਤਾ ਨੂੰ ਵੀ ਕਹਿ ਦਿੰਦੀ ਹੈ ਕਿ ਜੇਕਰ ਤੁਸੀਂ ਮੈਨੂੰ ਇੱਥੇ ਵਿਆਹ ਕਰਾਉਣ ਵਾਸਤੇ ਮਜਬੂਰ ਕੀਤਾ ਤੇ ਮੈਂ ਇਹ ਘਰ ਛੱਡ ਕੇ ਵੀ ਚਲੀ ਜਾਵਾਂਗੀ ਤੇ ਨਾਲੇ ਮੇਰੇ ਸਾਰੇ ਪੈਸੇ ਮੈਨੂੰ ਵਾਪਸ ਦੇ ਦਿਓ, ਮੈਂ ਆਪਣੇ ਆਪ ਆਪਣੀ ਧੀ ਦੀ ਜ਼ਿੰਦਗੀ ਸਵਾਰ ਲਵਾਂਗੀ ਤੇ ਔਖੇ ਸੌਖੇ ਰਹਿ ਕੇ ਗੁਜ਼ਾਰਾ ਕਰ ਲਵਾਂਗੀ। ਇਹ ਸਾਰੀਆਂ ਗੱਲਾਂ ਸੁਣ ਕੇ ਸੋਨੂੰ ਜੀਤਾ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਜਾਂਦੇ ਹਨ ਤੇ ਮਾਮਾ ਮਾਮੀ ਨੂੰ ਕਹਿਣ ਲੱਗ ਜਾਂਦੇ ਹਨ ਕਿ ਦੇਖ ਲਓ ਤੁਸੀਂ ਇਸ ਦਾ ਕਿਹੋ ਜਿਹਾ ਵਤੀਰਾ ਹੈ, ਇਹ ਤਾਂ ਚਾਹੁੰਦੀ ਹੀ ਹੈ ਸਾਡੇ ਸਿਰ ਵਿੱਚ ਸਵਾਹ ਪਾਉਣਾ। ਹੁਣ ਆਉਣ ਵਾਲੇ ਅਗਲੇ ਐਪੀਸੋਡ 'ਚ ਦੇਖਾਂਗੇ ਕਿ ਸੋਨੂੰ ਜੀਤਾ ਕੀ ਕਰਦੇ ਹਨ, ਕੀ ਸੰਦੀਪ ਹਾਂ ਕਰ ਦਿੰਦੀ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।